ਲੁਧਿਆਣਾ ਚ ਦੇਰ ਰਾਤ ਮੋਹਤ ਸਿੰਘ ਨਗਰ ਰੋਡ ਤੇ ਦੋ ਨੇਪਾਲੀਆਂ ਨੇ ਤੇਜ਼ ਰਫਤਾਰ ਐਕਟੀਵਾ ਤੋਂ ਸਵਿਫਟ ਕਾਰ ਨੂੰ ਟੱਕਰ ਮਾਰ ਦਿੱਤੀ ਟੱਕਰ ਤੋਂ ਬਾਅਦ ਕਾਰ ਤੇ ਨਾਹ ਗिरा ਨੇ ਉਸ ਦੀ ਕੁਟ ਮਾਰ ਵੀ ਕੀਤੀ ਮੌਕੇ ਤੇ ਐਕਟੀਵਾ ਚੋਂ ਸ਼ਰਾਬ ਦੀਆਂ ਬੋਤਲਾਂ ਵੀ ਸੜਕ ਤੇ ਡਿੱਗ ਕੇ ਟੁੱਟ ਗਈਆਂ ਲੋਕਾਂ ਨੇ ਦੱਸਿਆ ਕਿ ਦੋਵੇਂ ਨੌਜਵਾਨ ਸ਼ਰਾਬ ਦੇ ਨਸ਼ੇ ਵਿੱਚ ਸਨ ਲੋਕਾਂ ਦਾ ਕਹਿਣਾ ਹੈ ਕਿ ਦੋਵੇਂ ਨੇਪਾਲੀ ਨੌਜਵਾਨ ਸ਼ਰਾਬ ਨੂੰ ਘਰ ਪਹੁੰਚਾਉਣ ਜਾ ਰਹੇ ਸਨ ਰਸਤੇ 'ਚ ਹਾਦਸਾ ਹੋਣ ਕਾਰਨ ਬੋਤਲਾਂ ਸੜਕ ਤੇ ਹੀ ਟੁੱਟ ਗਈਆਂ ਜਿਸ ਕਾਰਨ ਸ਼ਰਾਬ ਦੀ ਤਸਕਰੀ ਦਾ ਪਰਦਾ ਫਾਸ਼ ਹੋ ਗਿਆ ਕਾਰ ਚਾਲਕ ਰੋਬਿੰ ਨੇ ਦੱਸਿਆ ਕਿ ਉਹ ਨੀਲਾ ਝੰਡਾ ਰੋਡ ਤੋਂ 버ਗਰ ਖਾ ਕੇ ਘਰ ਪਰਤ ਰਿਹਾ ਸੀ ਅਚਾਨਕ ਮੋਰ ਸਿੰਘ ਨਗਰ ਨੇੜੇ ਐਕਟਿਵਾ ਤੇ ਸਵਾਰ ਦੋ ਨੇਪਾਲੀ ਨੇ ਤੇਜ਼ ਰਫ਼ਤਾਰ ਨਾਲ ਉਸ ਦੀ ਕਾਰ ਨੂੰ ਟੱਕਰ ਮਾਰ ਦਿੱਤੀ ਅੱਜ ਇਹ ਨਾ ਭਿਆਨਕ ਸੀ ਕਿ ਉਸਦੀ ਕਾਰ ਡਰਾਈਵਰ ਸਾਈਡ ਤੇ ਬੁਰੀ ਤਰ੍ਹਾਂ ਨੁਕਸਾਨੀ ਗਈ ਦੋਵੇਂ ਨੇਪਾਲੀਆਂ ਨੂੰ ਵੀ ਸੱਟਾਂ ਲੱਗਿਆ ਸਨ ਜ਼ਖਮੀ ਨੇਪਾਲੀ ਸ਼ਰਾਬ ਦੇ ਨਸ਼ੇ 'ਚ ਹੈ ਉਸਦੀ ਐਕਟਿਵਾ 'ਚੋਂ ਸ਼ਰਾਬ ਦੀਆਂ ਬੋਤਲਾਂ ਸੜਕ ਤੇ ਡਿੱਗ ਗਈਆਂ ਸ਼ੱਕ ਹੈ ਕਿ ਇਹ ਲੋਕ ਨਜਾਇਜ਼ ਸ਼ਰਾਬ ਦੀ ਤਸਕਰੀ ਦੇ ਵਿੱਚ ਸ਼ਾਮਲ ਹੋ ਸਕਦੇ ਹਨ ਉੱਥੇ ਹੀ ਮੌਕੇ ਤੇ ਪੀਸੀਆਰ ਦੀ ਟੀਮ ਪਹੁੰਚ ਗਈ ਤੇ ਦੋਵਾਂ ਨੋਜਵਾਨਾਂ ਨੂੰ ਹਿਰਾਸਤ ਵਿੱਚ ਲੈ ਲਿਆ

पता नहीं, नहीं क्या बता लो शराब की बोतलें कहाँ से शराब सप्लाई करते हो मेरे को पता नहीं है शराब लेने के लिए भेजा था किसी ने तो पीने के लिए लेके जा रहे थे घर पे पीने के लिए लेके जा रहे थे मेरे पास कुछ नहीं है अच्छा कुछ नहीं एक आ रहा था मैं दोस्त के लिए उसमें मिलने के लिए जा रहा था अच्छा मेरे पास तो क्या हुआ गाड़ी गाड़ी ज्यादा तेज ही हुआ क्या था नहीं हुआ क्या था भाई ये तो बताओ ना हुआ तो क्या, तो क्या था क्या हो गया? आप, हुआ क्या था आप देख लिया ना नहीं तुम, तुम बताओ से. तुम ना तुम गाड़ी चला रहे थे तुमने गाड़ी ज्यादा तेज थी कंट्रोल नहीं हुई हुआ क्या उधर से गाड़ी आ रहा था मैं से गाड़ी उधर से आ रहा था आगे बताओ बताओ आगे ठीक है ये हुआ नहीं नहीं बताओ तो सही ना गाड़ी तेज था ज्यादा तेज था संभाली ही नहीं की तुमसे ਦਾਰੂ ਦਾ ਟੀਵੀ ਵੀ ਉਹਨੂੰ ਕੀ ਨਜ਼ਰ ਕੋਤ ਰਹੀ ਬੜੀ ਆ ਰਹੀ ਹੈ ਬਹੁਤ ਕੀ ਨਾਮ ਹੈ ਰੋਫਿਨ ਜੀ ਅੱਛਾ ਭਾਜੀ ਕੀ ਹੋਇਆ ਕੀ ਅੱਜ ਪਈਏ ਬੜੀ ਆਪਣੀ ਸਾਈਡ ਤੋਂ ਆ ਰਹੇ ਆ ਅੱਛਾ ਸਾਹਮਣੀ ਸਾਈਡ ਤੋਂ ਰੋਂਗ ਸਾਈਡ ਦੇ ਵਿੱਚ ਬੜੀ ਬੰਦਾ ਆਏ ਨੇ ਦੋ ਸ਼ਰਾਬ ਪੀਤੀ ਰਾਜ ਦੇ ਟੋਲ ਕੇ ਟੋਲੇ ਨੇ ਪੂਰੇ ਬਈ ਇਸ ਸਾਹਮਣੇ ਬਹੁਤਾਂ ਡਿੱਗਿਆ ਤੁਹਾਨੂੰ ਦੀ ਐਕਟਿਵ ਸਿੱਧੀ ਐਕਟਿਵ ਸਾਰੀ ਗੱਡੀ ਬਾੜ ਦੀ ਸਾਡੀ ਐਕਟਿਵ ਮਾਰ ਕੇ ਇਹ ਹਰਗੋਬੀ ਨਾ ਸ਼ਿਵਾਈ ਨਗਰ ਆ ਜੀ ਅੱਛਾ ਤੁਸੀਂ ਕਿੱਧਰੋਂ ਆ ਰਹੇ ਸੀ ਸ਼ਾਮ ਪਹਿਲਾਂ ਸੇ ਗੋਲ ਬਈ ਅਜੀ ਕੋਡੇ ਮਲੇ ਆਪਣੇ ਘਰੇ ਜਾ ਰਹੇ ਸੀ ਕਿੱਧਰੋਂ ਆ ਰਹੇ ਸੀ ਅਸੀਂ ਇਧਰੋਂ ਪਾਵੇ ਰੋਡ ਤੋਂ ਆ ਰਹੇ ਸੀ 버ਗਰ ਖਾ ਕੇ ਪਾਵੇ ਰੋਫਾਸ ਰੋਡ ਤੋਂ ਸਿੱਧਾ ਆਏ ਆ ਅਸੀਂ ਇਧਰੋਂ ਘਰੇ ਜਾ ਰਹੇ ਬਿਲਕੁਲ ਸਿੱਧੇ ਆਈ ਨਹੀਂ ਟ੍ਰੈਫਿਕ ਦੇ ਵਿੱਚ ਰੋਂਗ ਸਾਈਡ ਤੋਂ ਆਏ ਸ਼ਰਾਬ ਪੀਤੀ ਟੁੱਲ ਹੋ ਗਏ ਸਿੱਧੀ ਗੱਡੀ ਮਾਰੀ ਵਿੱਚ ਸਾਡੀ ਸਾਡੀ ਗੱਡੀ ਦੇ ਡੈਮੇਜ ਕਰ ਦਿੱਤੇ ਸਾਰੀ ਗੱਡੀ ਡੈਮੇਜ ਕਰ ਦਿੱਤੀ ਬਹੁਤ ਜ਼ਿਆਦਾ ਭਾਈ ਸ਼ਰਾਬ ਪੀਤੀ ਰੱਜ ਕੇ ਜਿਹਨਾਂ ਦੁਕਾਨ ਖਲਾਈ ਹੈ ਉਹ ਸ਼ਰਾਬ ਦਿੰਦੇ ਆ ਜੀ ਆਪਣੇ ਮੂੰਹ ਕਹਿੰਦੇ ਉਹਨਾਂ ਨੇ ਸ਼ਰਾਬ ਦਿੱਤੀ ਸਾਨੂੰ ਅੱਛਾ ਐਕਟਿਵ ਬਤਾਉਂਦੇ ਉਹ ਮਾਲਕ ਵੀ ਕਹਿ ਰਹੇ ਸੀ ਸ਼ਰਾਬ ਪੀਤੀ ਸੀ ਉਹਨਾਂ ਨੇ ਸ਼ਰਾਬ ਪੀਤੀ ਕਹਿੰਦੇ ਸੀ ਛੁੱਟੀ ਕੀਤੀ ਹੈ ਸ਼ਰਾਬੀ ਰੇ ਰੱਜ ਗਏ ਅਸੀਂ ਮੂੰਹ ਤੇ ਕਹਿੰਦੇ ਜੀ ਕਿ ਸ਼ਰਾਬ ਸੀਗੀ ਐਕਟਿਵ ਵਾਲੇ ਦੋ ਜਣੇ ਦੋ ਜਣੇ ਸੀਗੇ ਸ਼ਰਾਬ ਰੱਜ ਕੇ ਪੀਤੇ ਉੱਤੋਂ ਕਹਿੰਦੇ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਅੱਛਾ ਤੇ ਹੁਣ ਉਹ ਬੰਦੇ ਕਹਿੰਦੇ ਆਹ ਖੜੇ ਜੀ ਕਹਿੰਦੇ ਸੀ ਸਾਨੂੰ ਮਾਰੋ ਨਾ ਸੀ ਕੋਈ ਗੱਲ ਨਹੀਂ ਮਾਲਕ ਮਾਲਕ ਕਹਿੰਦੇ ਅਸੀਂ ਨਹੀਂ ਆਣਾ ਇਹਨਾਂ ਨੇ ਸ਼ਰਾਬ ਪੀਤੀ ਹੋਈ ਹੈ ਹੁਣ ਦੱਸੋ ਜੀ ਸਾਡਾ ਨੁਕਸਾਨ ਹੋਇਆ ਇਹਨਾਂ ਜਦ ਅਸੀਂ ਕਿਦੋਂ ਕੋ ਪਰਵਾਣਾ ਵਾ ਅਜੇ ਕੁੱਟਾਂਗੇ ਫਿਰ ਭਾਜੀ ਅਜ ਫੋਨ ਕੀਤਾ ਹੈ ਬਾਜੀ ਬਈ ਐਟੂਰ ਆਲਦ ਰੁਪੇ ਐਸਐਮਜ਼ੈਡ ਨਿਊਜ਼ ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਚਲੋਟਾ ਦੀ ਰਿਪੋਰਟ